ਦੋ ਨਸ਼ੇੜੀਆਂ ਨੇ ਇੱਕ ਤੀਜੇ ਨਸ਼ੇੜੀ ਨੂੰ ਲਾਲਚ ਦਿੱਤਾ ਕਿ ਜਾ ਗੁਰਦੁਆਰਾ ਸਾਹਿਬ ਜਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਆ, ਫਿਰ ਤੈਨੂੰ ਨਸ਼ਾ ਦਿੰਨੇ ਆ। ਹਕੀਕਤ ਹੈ ਮਾਨ ਸਾਹਿਬ, ਭਗਵੰਤ ਸਿੰਘ ਮਾਨ ਸਾਹਿਬ, ਇਹ ਹਕੀਕਤ ਹੈ, ਤੁਹਾਡੇ ਰਾਜ ਦੀ ਹਕੀਕਤ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਮਜ਼ਾਕ ਬਣ ਗਿਆ, ਮਸ਼ਕਰੀਆਂ ਦਾ ਵਿਸ਼ਾ ਬਣ ਚੁੱਕਾ ਹੈ। ਦੋ ਬਦ ਦਿਮਾਗ ਨਸ਼ੇ ਦੀ ਹਾਲਤ ਵਿੱਚ ਤੀਜੇ ਬਦ ਦਿਮਾਗ ਨੂੰ ਕਹਿੰਦੇ, ਜਾ ਬੇਅਦਬੀ ਕਰਕੇ ਆ, ਫਿਰ ਤੈਨੂੰ ਨਸ਼ਾ ਦਿੰਨੇ ਆ। ਮੈਂ ਬੇਨਤੀ ਕਰਨਾ ਚਾਹੁੰਦਾ, ਸਾਡੇ ਇੰਟੈਲੀਜੈਂਸ ਵਾਲੇ ਵੀਰ ਇੱਥੇ ਖੜੇ, ਇਹ ਭੇਜੋ ਉਹਨਾਂ ਨੂੰ ਵੀਡੀਓ ਕੱਢ ਕੱਢ ਕੇ। ਇਹ ਹਾਲਾਤ ਨੇ ਤੁਹਾਡੇ ਪੰਜਾਬ ਦੇ। ਇਹ ਸੱਚਾਈ ਹੈ, ਹਕੀਕਤ ਹੈ। ਸਾਰੇ ਪਵਿੱਤਰ ਧਰਮ ਗ੍ਰੰਥਾਂ ਦੀ ਸੁੱਖ ਮੰਗਦਾ ਹੋਇਆ ਇੱਕ ਸਿੱਖ ਤੇ ਉਹ ਉੱਤੇ ਹੀ ਤੜਫਦਾ ਰਹਿ ਜਾਏ। ਧਾਰਮਿਕ ਪਵਿੱਤਰ ਗ੍ਰੰਥ ਸਾਡੇ ਕੁਝ ਨਹੀਂ ਲੱਗਦੇ। ਪੰਜਾਬੀਓ, ਕੀ ਉਹ ਵੀਰ ਤੁਹਾਡੇ ਸਹਿਯੋਗ ਦਾ, ਤੁਹਾਡੀ ਹਮਦਰਦੀ ਦਾ ਹੱਕਦਾਰ ਹੈ? ਮੈਂ ਪੱਤਰਕਾਰ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਉਹਦਾ ਉਹ ਸੰਘਰਸ਼ ਤੁਹਾਡੀਆਂ ਕਲਮਾਂ ਦਾ ਪਿਆਰ ਦਾ ਹੱਕਦਾਰ ਨਹੀਂ ਹੈ? ਵੀਰ ਦੱਸਦਾ ਪਿਆ ਸਾਹਿਬ ਸਿੰਘ, ਇਹ ਦਿਨ 'ਚ ਦੋ ਵਾਰੀ ਉੱਪਰ ਜਾਂਦਾ ਜੀ, ਤੇ ਰਾਤ ਨੂੰ ਹੁਣ ਜਦੋਂ ਦੇ ਭਾਈ ਸਾਹਿਬ ਜ਼ਿਆਦਾ ਢਿੱਲੇ ਹੋਏ ਤੇ ਰਾਤ ਉੱਥੇ ਹੀ ਰੁਕਦਾ। ਦੱਸ ਰਿਹਾ ਕਿ ਕੱਪੜੇ ਸਾਰੇ ਗਿੱਲੇ ਹੋਏ ਪਏ ਨੇ ਉੱਪਰ, ਧੁੰਦ ਜਿਹੜੀ ਹੈ ਇੰਨੀ ਪਈ। ਕਿ ਜਦੋਂ ਧੁੰਦ ਤਰੇਲ ਸਾਰਾ ਕੁਝ ਉੱਥੇ ਪੈ ਰਿਹਾ ਤੇ ਗਿੱਲੇ ਬਿਸਤਰਿਆਂ ਦੇ ਵਿੱਚ, ਗਿੱਲੇ ਕੱਪੜਿਆਂ ਦੇ ਵਿੱਚ ਉਹ ਵੀਰ ਸੰਘਰਸ਼ ਕਰ ਰਿਹਾ। ਪਵਿੱਤਰ ਸ਼੍ਰੀਮਦ ਭਗਵਤ ਗੀਤਾ, ਪਵਿੱਤਰ ਬਾਈਬਲ, ਪਵਿੱਤਰ ਕੁਰਾਨ, ਇਹਨਾਂ ਚਾਰੇ ਧਰਮ ਗ੍ਰੰਥਾਂ ਦਾ, ਜਿਨ੍ਹਾਂ ਦਾ 2018 ਦੇ ਵਿੱਚ ਵੀ ਮਤਾ ਪਿਆ ਸੀ, ਪਰ ਉਹ ਕੇਂਦਰ ਸਰਕਾਰ ਨੇ ਲਟਕਾਇਆ ਹੋਇਆ। ਹੁਣ 14 ਤੇ 15 ਜੁਲਾਈ ਨੂੰ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਇਆ ਸੀ, ਉਹ ਇਸ ਮੋਰਚੇ ਦੀ ਬਦੌਲਤ, ਭਾਈ ਗੁਰਜੀਤ ਸਿੰਘ ਖਾਲਸਾ ਦੇ ਉਸ ਸੰਘਰਸ਼ ਦੀ ਬਦੌਲਤ ਇਹ ਮਸਲਾ ਇੱਥੋਂ ਤੱਕ ਪਹੁੰਚਿਆ, ਸਟੇਟ ਐਕਟ ਬਣਨ ਜਾ ਰਿਹਾ। ਸਰਕਾਰੇ ਕਿਤੇ ਆਪਣੇ ਵੀ ਗਿੱਲੇ ਕਰਕੇ ਵੇਖ ਇੱਕ ਦਿਨ, ਤੈਨੂੰ ਪਤਾ ਲੱਗੇ ਕਿ ਸੰਘਰਸ਼ ਕੀ ਹੁੰਦਾ। ਮੈਂ ਤਾਂ ਬੇਨਤੀ ਕਰਦਾ ਸੰਧਵਾਂ ਸਾਹਿਬ ਨੂੰ ਤੇ ਇੰਦਰਬੀਰ ਸਿੰਘ ਨਿੱਝਰ ਸਾਹਿਬ ਨੂੰ, ਉਹ ਤੁਸੀਂ ਇੱਕ ਦਿਨ ਆਪਣੇ ਆਪ ਨੂੰ ਸੋਫੇ ਤੇ ਕਨਫਾਈਨ ਕਰਕੇ ਬਹਿ ਕੇ ਵੇਖੋ, ਤੁਹਾਨੂੰ ਪਤਾ ਲੱਗੇ ਉੱਤੇ ਕੀ ਹੋ ਰਿਹਾ। 14 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਸਾਰੇ ਮੀਡੀਆ ਦੇ ਵਿੱਚ ਇੱਕ ਗੱਲ ਕਹਿ ਕੇ ਗਏ ਸਨ ਕਿ ਕੱਲ੍ਹ ਇਹ ਕਾਨੂੰਨ ਪੰਜਾਬ 'ਚ ਲਾਗੂ ਹੋ ਜਾਏਗਾ। ਹੁਣੇ ਉਹ ਕਹਿੰਦੇ ਸੀ ਮੇਰੇ ਵੱਲੋਂ ਗੱਲ ਕਹਿ ਦਿਓ ਕਿ 15 ਜਨਵਰੀ ਨੂੰ ਉਹ ਕੋਈ ਸਖਤ ਫੈਸਲਾ ਲੈਣਗੇ। ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਬੜਾ ਕੀਮਤੀ ਸਮਾਂ ਤੁਸੀਂ ਸਾਰੇ ਦੇ ਰਹੇ ਹੋ। ਆਪ ਸਾਰੇ ਆਪਣੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਆਏ ਹੋ। ਔਰ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਨਿਵਾਈ ਅਸੀਸ ਤੇ ਇੱਕ ਵਾਰੀ ਸਾਰੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਆਪਾਂ ਜਿੰਨੇ ਕੁ ਵੀ ਬੈਠੇ ਹਾਂ, ਮੈਨੂੰ ਲੱਗਦਾ ਸਾਰੇ ਇਸ ਸੰਘਰਸ਼ ਦੇ ਨਾਲ ਜੁੜੇ ਹੋਏ ਲੋਕ ਹਾਂ। ਸਾਨੂੰ ਪਤਾ ਹੈ ਕਿ ਅੱਜ ਸਾਡਾ ਵੀਰ 433 ਦਿਨ ਹੋ ਗਏ ਨੇ ਉੱਪਰ ਮੋਰਚੇ ਤੇ ਬੈਠੇ ਨੇ। 433 ਕੋਈ ਮਿੰਟ, ਸਕਿੰਟ ਜਾਂ ਘੰਟੇ ਨਹੀਂ ਹੈ, 433ਵਾਂ ਦਿਨ ਹੈ ਅੱਜ। ਭਾਈ ਹਰਜੀਤ ਸਿੰਘ ਜੀ, ਅੱਜ 433ਵਾਂ ਦਿਨ ਹੈ, ਭਾਈ ਗੁਰਜੀਤ ਸਿੰਘ ਖਾਲਸਾ ਉੱਤੇ ਬੈਠਾ ਤੇ ਸਾਰੇ ਪਵਿੱਤਰ ਧਾਰਮਿਕ ਗ੍ਰੰਥਾਂ ਦੀ ਸੁੱਖ ਮੰਗਦਾ ਪਿਆ। ਦੱਸੋ ਭਾਈ, ਕੁਝ ਗਲਤ ਹੈ? ਕਿਉਂ ਮਹਾਂਪੁਰਖੋ? ਸਾਰੇ ਪਵਿੱਤਰ ਧਰਮ ਗ੍ਰੰਥਾਂ ਦੀ ਸੁੱਖ ਮੰਗਦਾ ਹੋਇਆ ਇੱਕ ਸਿੱਖ ਤੇ ਉਹ ਉੱਤੇ ਹੀ ਤੜਫਦਾ ਰਹਿ ਜਾਏ। ਕਿ ਉਹ ਧਾਰਮਿਕ ਪਵਿੱਤਰ ਗ੍ਰੰਥ ਸਾਡੇ ਕੁਝ ਨਹੀਂ ਲੱਗਦੇ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪਵਿੱਤਰ ਸ਼੍ਰੀਮਦ ਭਗਵਤ ਗੀਤਾ, ਪਵਿੱਤਰ ਬਾਈਬਲ, ਪਵਿੱਤਰ ਕੁਰਾਨ, ਇਹਨਾਂ ਚਾਰੇ ਧਰਮ ਗ੍ਰੰਥਾਂ ਦਾ, ਜਿਨ੍ਹਾਂ ਦਾ 2018 ਦੇ ਵਿੱਚ ਵੀ ਮਤਾ ਪਿਆ ਸੀ, ਪਰ ਉਹ ਕੇਂਦਰ ਸਰਕਾਰ ਨੇ ਲਟਕਾਇਆ ਹੋਇਆ। ਹੁਣ 14 ਤੇ 15 ਜੁਲਾਈ ਨੂੰ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਇਆ ਸੀ, ਉਹ ਇਸ ਮੋਰਚੇ ਦੀ ਬਦੌਲਤ, ਭਾਈ ਗੁਰਜੀਤ ਸਿੰਘ ਖਾਲਸਾ ਦੇ ਉਸ ਸੰਘਰਸ਼ ਦੀ ਬਦੌਲਤ ਇਹ ਮਸਲਾ ਇੱਥੋਂ ਤੱਕ ਪਹੁੰਚਿਆ, ਸਟੇਟ ਐਕਟ ਬਣਨ ਜਾ ਰਿਹਾ। ਪਰ ਉਸ ਦਿਨ ਇੱਕ ਬੜਾ ਕੋਝਾ ਜਿਹਾ ਮਜ਼ਾਕ ਮਾਤਾ ਜੀ ਆਪਣੇ ਨਾਲ ਸਾਰਿਆਂ ਨਾਲ ਹੋ ਗਿਆ। ਆਪਾਂ ਸਾਰੇ ਇੱਥੇ ਸੀ ਉਸ ਦਿਨ, ਮੈਨੂੰ ਯਾਦ ਆ ਕਿ ਉਹ ਸ਼ੈੱਡ ਦੇ ਹੇਠਾਂ ਬੈਠ ਕੇ ਆਪਾਂ ਸਾਰੇ ਹੀ ਲਗਭਗ ਉਸ ਦਿਨ ਵੇਖ ਰਹੇ ਸੀ ਕਿ ਵਿਧਾਨ ਸਭਾ 'ਚ ਕੀ ਹੋ ਰਿਹਾ। ਸਾਨੂੰ ਸਭ ਨੂੰ ਉਮੀਦਾਂ ਸੀ, ਸਾਡੇ ਸਾਰਿਆਂ ਦੇ ਮਨ ਦੀ ਭਾਵਨਾ ਸੀ, ਕਿਉਂਕਿ ਇੱਕ ਦਿਨ ਪਹਿਲਾਂ, ਪਰ ਹੋਇਆ ਕੀ ਕਿ ਆਖਰੀ 1 ਮਿੰਟ ਦੇ ਵਿੱਚ ਜਿੱਦਾਂ ਉਹ ਆਰਟਿਸਟ ਹੈਗੇ ਨੇ, ਉਹਨਾਂ ਨੇ ਇਹ ਟਰਨ ਜਿਹਾ ਮਾਰ ਕੇ ਤੇ ਕਹਿੰਦੇ ਜੀ ਸਿਲੈਕਟ ਕਮੇਟੀ ਨੂੰ ਆਪਾਂ ਥੋੜ੍ਹੀ ਰਾਏ ਕਰਨ ਵਾਸਤੇ ਦੇ ਦਈਏ। ਕਿ ਇੱਕ ਦਿਨ ਪਹਿਲਾਂ ਉਹ ਕਹਿੰਦੇ ਸੀ ਕਿ ਬੇਅਦਬੀਆਂ ਬਾਰੇ ਬਾਜਵਾ ਸਾਹਿਬ ਕੋਲ ਕੋਈ ਗੱਲ ਹੈ ਨਹੀਂ ਕਰਨ ਵਾਸਤੇ, ਤੇ ਇੱਕ ਦਿਨ ਬਾਅਦ ਖੁਦ ਹੀ ਰਾਏ ਵਾਲੇ ਪਾਸੇ ਨੂੰ ਤੁਰ ਪਏ ਤੇ ਰਾਏ ਦਾ ਐਸਾ ਇੱਕ ਗਿੱਲਾ ਪੀੜ ਪਾ ਦਿੱਤਾ। ਕਹਿੰਦੇ ਸੀ 3 ਜਾਂ 4 ਮਹੀਨੇ ਦੇ ਦਿੰਨੇ ਆ। ਸੰਧਵਾਂ ਸਾਹਿਬ ਨੇ ਉੱਪਰੋਂ ਅਨਾਉਂਸ ਕਰ ਦਿੱਤਾ ਜੀ 6 ਮਹੀਨੇ ਦਿੱਤੇ, ਉਹ ਛੇਆਂ ਚੋਂ ਵੀ ਪੰਜ ਲੰਘ ਗਏ ਨੇ।
ਹੁਣੇ ਹੀ ਮੇਰੀ ਭਾਈ ਗੁਰਜੀਤ ਸਿੰਘ ਖਾਲਸਾ ਜੀ ਨਾਲ ਗੱਲ ਹੋ ਰਹੀ ਸੀ, ਕਹਿੰਦੇ 27 ਕੁ ਦਿਨ ਰਹਿ ਗਏ ਨੇ ਉਹਨਾਂ 6 ਮਹੀਨਿਆਂ ਦੇ ਵਿੱਚ ਵੀ, ਤੇ ਜੋ ਸਰਕਾਰ ਘੇਸਲੀ ਜਿਹੀ ਹੋ ਕੇ ਬੈਠੀ ਹੋਈ ਹੈ, ਇਹਨੂੰ ਕੋਈ ਤਗੜਾ ਹਲੂਣਾ ਸਾਨੂੰ ਦੇਣਾ ਪੈਣਾ। ਜੋ ਭਾਈ ਸਾਹਿਬ ਜੀ ਨੇ ਮੇਰੇ ਨਾਲ ਗੱਲ ਕੀਤੀ ਹੈ ਹੁਣੇ, ਉਹ ਕਹਿੰਦੇ ਸੀ ਮੇਰੇ ਵੱਲੋਂ ਗੱਲ ਕਹਿ ਦਿਓ ਕਿ 15 ਜਨਵਰੀ ਨੂੰ ਉਹ ਕੋਈ ਸਖਤ ਫੈਸਲਾ ਲੈਣਗੇ ਜੇ ਸਰਕਾਰ ਨੇ ਇਹ ਕਾਨੂੰਨ ਦੇ ਉੱਤੇ 6 ਮਹੀਨਿਆਂ ਦੇ ਵਿੱਚ ਵੀ ਮੋਹਰ ਨਾ ਲਾਈ, ਉਹ ਸਖਤ ਫੈਸਲਾ ਉਹਨਾਂ ਦਾ ਹੋਏਗਾ। ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਬੜੀ ਵਾਰੀ ਬੇਨਤੀਆਂ ਕਰ ਕਰਕੇ ਭਾਈ ਗੁਰਜੀਤ ਸਿੰਘ ਜੀ ਨੂੰ, ਉਹਨਾਂ ਦੇ ਜਜ਼ਬਾਤਾਂ ਨੂੰ ਥੰਮ ਕੇ ਕੋਸ਼ਿਸ਼ ਕਰਦੇ ਪਏ ਹਾਂ। ਬਾਕੀ ਅਮਿਤੋਜ ਮਾਨ ਜੀ ਬੈਠੇ ਨੇ, ਉਹਨਾਂ ਨੇ ਵਿਚਾਰ ਸਾਂਝੇ ਕਰਨੇ। ਥੋੜ੍ਹੀ ਜਿਹੀ ਜਾਣਕਾਰੀ ਮੈਂ ਸੰਗਤਾਂ ਨਾਲ ਸਾਂਝੀ ਕਰ ਦੇਵਾਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਇਕੱਠ ਹੋਏ ਨੇ, ਉਸ ਤੋਂ ਬਾਅਦ ਕੁਝ ਉਧਰ ਹੜ੍ਹਾਂ 'ਚ ਸਾਡੀਆਂ ਸੇਵਾਵਾਂ ਚੱਲਦੀਆਂ ਪਈਆਂ ਨੇ, ਕੁਝ ਘਰ ਬਣਾ ਕੇ ਅਸੀਂ ਸੰਗਤ ਟਰਸਟ ਵੱਲੋਂ ਦੇ ਰਹੇ ਹਾਂ, ਉੱਥੇ ਡਿਊਟੀਆਂ ਹੋਣ ਕਰਕੇ ਅੱਜ ਵੀ ਕਾਫੀ ਮੇਰਾ ਘਰ ਦੇ ਵਿੱਚ ਬਹੁਤ ਲੋੜ ਸੀ ਉੱਥੇ, ਪਰ ਫਿਰ ਵੀ ਮੈਂ ਸੋਚਿਆ ਕਿ ਇੱਥੇ ਪਹੁੰਚਣਾ ਜ਼ਰੂਰੀ ਹੈ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਭਾਈ ਗੁਰਜੀਤ ਸਿੰਘ ਖਾਲਸਾ ਨੇ ਖਾਸ ਤੌਰ ਤੇ ਰਖਵਾਇਆ ਸੀ ਕਿ ਆਪਾਂ ਇੱਕ ਵਾਰੀ ਸਰਕਾਰ ਨੂੰ ਅਲਟੀਮੇਟਮ ਦੇ ਦਈਏ। ਸੋ ਇੱਕ ਅਲਟੀਮੇਟਮ ਦੀ ਗੱਲ ਜਿਹੜੀ, ਵੈਸੇ ਤਾਂ ਅਜੇ ਇੱਕ ਡਿਸਕਸ਼ਨ ਹੋਣੀ ਹੈ ਸਾਡੀ, ਅਮਿਤੋਜ ਮਾਨ ਜੀ ਕਹਿ ਰਹੇ ਸੀ 22 ਤਰੀਕ ਨੂੰ ਆਪਾਂ ਸਾਰੇ ਬੈਠ ਕੇ ਇੱਕ ਵਾਰੀ ਲੇਆਊਟ ਕਰਾਂਗੇ, ਪਰ ਥੋੜ੍ਹੀਆਂ ਜਿਹੀਆਂ ਦੋ ਕੁ ਗੱਲਾਂ ਮੈਂ ਪਿੱਛੇ ਭਾਈ ਹਰਜੀਤ ਸਿੰਘ ਆ ਆਪਣੇ ਸਿੱਧੂਪੁਰ ਕਿਸਾਨ ਯੂਨੀਅਨ ਵਾਲੇ, ਉਹ ਵੀਰ ਮੇਰੇ ਨਾਲ, ਅਸੀਂ ਬਾਬਾ ਅਵਤਾਰ ਸਿੰਘ ਜੀ ਨੂੰ ਵੀ ਮਿਲੇ ਸੀਗੇ, ਫਿਰ ਵਡਾਲਾ ਸਾਹਿਬ ਨੂੰ ਮਿਲੇ ਸੀ, ਬਲਦੇਵ ਸਿੰਘ ਸਿਰਸਾ ਹੋਰਾਂ ਨੂੰ ਮਿਲੇ, ਤੇ ਉਸ ਦਿਨ ਸਰਦਾਰ ਡੱਲੇਵਾਲ ਸਾਹਿਬ ਤੇ ਉਹਨਾਂ ਦੀ ਸਾਰੀ ਜੋ ਸਿੱਧੂਪੁਰ ਯੂਨੀਅਨ ਆ, ਉਹਦੀ ਮੀਟਿੰਗ ਸੀ ਅੰਮ੍ਰਿਤਸਰ ਵਿਖੇ। ਦਾਸ ਵੀ ਉਸ ਵੇਲੇ ਉੱਥੇ ਸੀ, ਭਾਈ ਹਰਜੀਤ ਸਿੰਘ ਵੀ ਉੱਥੇ ਸਨ। ਤੇ ਭਾਈ ਡੱਲੇਵਾਲ ਸਾਹਿਬ ਨੇ ਆਪਣੇ ਪੂਰੀ ਜਥੇਬੰਦੀ ਦੇ ਨਾਲ ਇੱਕ ਗੱਲ ਖੁੱਲ੍ਹ ਕੇ ਕੀਤੀ। ਮੈਂ ਸਮਝਦਾ ਸਾਰਿਆਂ ਨੂੰ ਇਦਾਂ ਗੱਲ ਖੁੱਲ੍ਹ ਕੇ ਕਰ ਲੈਣੀ ਚਾਹੀਦੀ ਹੈ। ਉਹਨਾਂ ਨੇ ਸਾਰੇ ਪ੍ਰਧਾਨਾਂ ਨੂੰ, ਸਾਰੇ ਜ਼ਿਲ੍ਹਾ ਪ੍ਰਧਾਨ ਮੌਜੂਦ ਸਨ, ਬਲਾਕ ਪ੍ਰਧਾਨ ਮੌਜੂਦ ਸਨ, ਸਾਰਾ ਕੈਡਰ ਪੰਜਾਬ ਦਾ ਜਿਹੜੀ ਕਰੀਮ ਬੈਠੀ ਹੋਈ ਸੀ ਉੱਥੇ, ਤੇ ਉਹਨਾਂ ਨੂੰ ਪੁੱਛਿਆ, ਭਾਈ ਐਦਾਂ ਭਾਈ ਗੁਰਜੀਤ ਸਿੰਘ ਖਾਲਸਾ 14 ਮਹੀਨਿਆਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਹੋਰ ਧਰਮਾਂ ਦੇ ਪਵਿੱਤਰ ਗ੍ਰੰਥਾਂ ਦੇ ਵਾਸਤੇ, ਆਸ ਕਾਨੂੰਨ ਦੇ ਵਾਸਤੇ ਸੰਘਰਸ਼ ਕਰ ਰਿਹਾ, ਉਹ ਸਾਡੀ ਸਪੋਰਟ ਮੰਗਦੇ ਆ, ਸਪੋਰਟ ਦੇਣੀ ਹੈ ਕਿ ਨਹੀਂ? ਇੱਕ ਬੜਾ ਕਲੀਅਰ ਸਵਾਲ ਉਹਨਾਂ ਨੇ ਕੀਤਾ ਸੀ ਤੇ ਸਾਰੇ ਹੀ ਕੈਡਰ ਨੇ ਹੱਥ ਖੜੇ ਕਰਕੇ ਕਿਹਾ ਸੀ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਨ ਸ਼ਾਨ ਦਾ ਮਸਲਾ ਹੈ, ਆਪਾਂ ਡਟ ਕੇ ਸਪੋਰਟ ਕਰਨੀ। ਸੋ ਯੂਨੀਅਨ ਵੱਲੋਂ ਡਟ ਕੇ ਸਪੋਰਟ ਦਾ ਜਿਹੜਾ ਵਾਅਦਾ ਕੀਤਾ ਹੈ, ਉਹਦੇ ਵਾਸਤੇ ਉਹ ਚਾਹੁੰਦੇ ਸੀ ਕਿ 15 ਤੋਂ ਬਾਅਦ ਕੋਈ ਇੱਕ ਐਸੀ ਕਾਲ ਤਗੜੀ ਦਈਏ ਕਿ ਜੇ ਤਾਂ ਸਰਕਾਰ 15 ਤੱਕ ਨਿਬੇੜ ਲੈਂਦੀ ਹੈ, ਨਹੀਂ ਤੇ 16, 17, 18 ਕੋਈ ਦਿਨ ਐਸਾ ਮਿੱਥ ਕੇ ਸਾਰਾ ਪੰਜਾਬ ਫਿਰ ਸੜਕਾਂ ਤੇ ਹੋਏਗਾ। ਉਹਦੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੋਏਗੀ, ਸਾਡੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਹੋਣਗੇ ਜਾਂ ਚੇਅਰਮੈਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਹੋਣਗੇ, ਕਿਉਂਕਿ ਜਿਸ ਠੰਡੀ ਚਾਲ ਦੇ ਵਿੱਚ ਇਹ ਚੱਲਦੇ ਪਏ ਨੇ, ਉਹਦੇ ਤੋਂ ਇਹਨਾਂ ਦੀ ਗੰਭੀਰਤਾ ਦੀ ਅਣਹੋਂਦ ਪ੍ਰਗਟ ਹੋ ਰਹੀ ਹੈ। ਸੋ ਅਸੀਂ ਸਾਰੇ ਹੀ ਪੰਜਾਬੀਆਂ ਨੂੰ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਮੇਰੇ ਤੋਂ ਬਾਅਦ ਵੀਰ ਅਮਿਤੋਜ ਸਿੰਘ ਮਾਨ ਹੋਰਾਂ ਨੇ ਬੋਲਣਾ ਹੈ, ਕਿਉਂਕਿ ਜਦੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਾਸਤੇ ਇਕੱਤਰਤਾ ਹੋਣੀ ਸੀਗੀ ਨਾ, ਉਦੋਂ ਇਹਨਾਂ ਨੇ ਸਾਨੂੰ ਮੋਰਚੇ ਵੱਲੋਂ ਵੀ ਉੱਥੇ ਸੱਦਿਆ ਸੀ, ਹੋਰ ਵੀ ਜਥੇਬੰਦੀਆਂ ਨੂੰ ਸੱਦਿਆ ਸੀ। ਸੋ ਅਸੀਂ ਕੋਈ ਤਗੜਾ ਪ੍ਰੋਗਰਾਮ, ਕਿਉਂਕਿ ਭਾਈ ਗੁਰਜੀਤ ਸਿੰਘ ਖਾਲਸਾ ਪੂਰਾ ਸਾਲ ਉੱਤੇ ਠੰਡ ਦਾ ਹੰਢਾ ਚੁੱਕੇ ਨੇ ਤੇ ਹੁਣ ਅਗਲਾ ਪੋਹ ਚੱਲਦਾ ਪਿਆ, ਉਹਨਾਂ ਦੀ ਸਿਹਤ ਜਿਹੜੀ ਹੈ ਉਹ ਵੀ ਨਾਸਾਜ਼ ਚੱਲਦੀ ਪਈ ਹੈ। ਇਸ ਹਾਲਤ ਦੇ ਵਿੱਚ ਤੁਸੀਂ ਉਹਨਾਂ ਦੇ ਹਮਦਰਦ ਬਣ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਇੱਥੇ ਆਉਣ ਤੇ। ਤੇ ਆਪਾਂ ਸਾਰੇ ਕੋਸ਼ਿਸ਼ ਕਰੀਏ। ਵੀਰ ਦੱਸਦਾ ਪਿਆ ਸਾਹਿਬ ਸਿੰਘ, ਇਹ ਦਿਨ 'ਚ ਦੋ ਵਾਰੀ ਉੱਪਰ ਜਾਂਦਾ ਜੀ, ਤੇ ਰਾਤ ਨੂੰ ਹੁਣ ਜਦੋਂ ਦੇ ਭਾਈ ਸਾਹਿਬ ਜ਼ਿਆਦਾ ਢਿੱਲੇ ਹੋਏ ਤੇ ਰਾਤ ਉੱਥੇ ਹੀ ਰੁਕਦਾ। ਦੱਸ ਰਿਹਾ ਕਿ ਕੱਪੜੇ ਸਾਰੇ ਗਿੱਲੇ ਹੋਏ ਪਏ ਨੇ ਉੱਪਰ, ਧੁੰਦ ਜਿਹੜੀ ਹੈ ਇੰਨੀ ਪਈ। ਸਰਕਾਰੇ ਕਿਤੇ ਆਪਣੇ ਵੀ ਗਿੱਲੇ ਕਰਕੇ ਵੇਖ ਇੱਕ ਦਿਨ, ਤੈਨੂੰ ਪਤਾ ਲੱਗੇ ਕਿ ਸੰਘਰਸ਼ ਕੀ ਹੁੰਦਾ। ਮੈਂ ਤਾਂ ਬੇਨਤੀ ਕਰਦਾ ਸੰਧਵਾਂ ਸਾਹਿਬ ਨੂੰ ਤੇ ਇੰਦਰਬੀਰ ਸਿੰਘ ਨਿੱਝਰ ਸਾਹਿਬ ਨੂੰ, ਉਹ ਤੁਸੀਂ ਇੱਕ ਦਿਨ ਆਪਣੇ ਆਪ ਨੂੰ ਸੋਫੇ ਤੇ ਕਨਫਾਈਨ ਕਰਕੇ ਬਹਿ ਕੇ ਵੇਖੋ, ਤੁਹਾਨੂੰ ਪਤਾ ਲੱਗੇ ਉੱਤੇ ਕੀ ਹੋ ਰਿਹਾ। ਮੈਨੂੰ ਯਾਦ ਆ ਰਿਹਾ ਸੀ, ਇੱਕ ਟੂਰਨਾਮੈਂਟ ਦੇ ਵਾਸਤੇ ਹਿੱਲੀ ਏਰੀਏ 'ਚ ਗਏ ਸੀ ਤੇ ਸਾਨੂੰ ਪਤਾ ਨਹੀਂ ਸੀਗਾ, ਅਸੀਂ ਪਹਿਲੀ ਵਾਰੀ ਉੱਦਾਂ ਗਏ ਤੇ ਉਹ ਬਾਰੀ ਇੱਕ ਖੁੱਲ੍ਹੀ ਰਹਿ ਗਈ, ਮਾਨ ਸਾਹਿਬ, ਬਾਰੀ ਖੁੱਲ੍ਹੀ ਰਹਿ ਗਈ ਤੇ ਅਸੀਂ ਟੂਰਨਾਮੈਂਟ ਖੇਡ ਕੇ ਜਿੰਨੇ ਚਿਰ ਨੂੰ ਮੇਰੇ ਖਿਆਲ 3-4 ਘੰਟੇ ਬਾਅਦ ਵਾਪਸ ਆਏ ਤੇ ਸਾਡੇ ਸਾਰੇ ਬਿਸਤਰੇ ਗਿੱਲੇ। ਮੀਂਹ ਨਹੀਂ ਸੀ ਪਿਆ, ਬੱਦਲ ਅੰਦਰ ਆ ਗਏ।
ਅਸੀਂ ਉਹ ਗੱਲ ਸਮਝ ਸਕਦੇ ਹਾਂ ਕਿ ਜਦੋਂ ਧੁੰਦ ਤਰੇਲ ਸਾਰਾ ਕੁਝ ਉੱਥੇ ਪੈ ਰਿਹਾ ਤੇ ਗਿੱਲੇ ਬਿਸਤਰਿਆਂ ਦੇ ਵਿੱਚ, ਗਿੱਲੇ ਕੱਪੜਿਆਂ ਦੇ ਵਿੱਚ ਉਹ ਵੀਰ ਸੰਘਰਸ਼ ਕਰ ਰਿਹਾ। ਮੈਂ ਸਾਰੇ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ ਭਾਈ, ਕਿ ਉਹ ਤੁਹਾਡੇ ਸਹਿਯੋਗ ਦਾ ਹੱਕਦਾਰ ਨਹੀਂ ਹੈ? ਪੰਜਾਬੀਓ, ਕੀ ਉਹ ਵੀਰ ਤੁਹਾਡੇ ਸਹਿਯੋਗ ਦਾ, ਤੁਹਾਡੀ ਹਮਦਰਦੀ ਦਾ ਹੱਕਦਾਰ ਹੈ? ਮੈਂ ਪੱਤਰਕਾਰ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਉਹਦਾ ਉਹ ਸੰਘਰਸ਼ ਤੁਹਾਡੀਆਂ ਕਲਮਾਂ ਦਾ ਪਿਆਰ ਦਾ ਹੱਕਦਾਰ ਨਹੀਂ ਹੈ? ਮੁਬਾਰਕ ਹੈ, ਧੰਨਵਾਦ ਹੈ ਜਿਨ੍ਹਾਂ ਨੇ ਹੁਣ ਤੱਕ ਆਪਣੀ ਕਲਮ ਚਲਾਈ ਇਸ ਮੋਰਚੇ ਦੇ ਹੱਕ ਦੇ ਵਿੱਚ, ਤੇ ਜਿਹੜੇ ਸਰਕਾਰਾਂ ਤੋਂ ਹੀ ਡਰੀ ਜਾਂਦੇ ਨੇ, ਜਿੱਥੇ ਆਨਾ ਐਲਾਨੀ ਐਮਰਜੈਂਸੀ ਲੱਗੀ ਆ ਕਿ ਇਹ ਖਬਰ ਜਿਹੜੀ ਹੈ ਸਮਾਣੇ ਤੋਂ ਬਾਹਰ ਨਹੀਂ ਜਾਣੀ ਚਾਹੀਦੀ। ਮੈਂ ਕਹਿੰਦਾ ਧੰਨਵਾਦ ਹੈ। ਆ ਇੱਕ ਸੁਨੇਹਾ ਵਾਲੇ ਵੀਰ ਸਾਡਾ, ਭੈਣ ਸਾਡੀ ਆਈ ਹੈ, ਹੋਰ ਵੀ ਵੀਰ ਸਾਡੇ ਇੱਥੇ ਪਹੁੰਚੇ ਨੇ, ਪੰਜਾਬੀ ਲੋਕ ਚੈਨਲ ਵਾਲੇ ਸਾਡਾ ਸਹਿਯੋਗ ਕਰਦੇ ਪਏ ਨੇ, ਆਜ਼ਾਦ ਪੱਤਰਕਾਰ ਵੀਰ ਉਹ ਵੀ ਪਹੁੰਚਿਆ। ਜਿਨ੍ਹਾਂ ਜਿਨ੍ਹਾਂ ਨੇ ਵੀ ਸਾਡੇ ਮੋਰਚੇ ਦੇ ਵਾਸਤੇ ਕਲਮ ਚਲਾਈ ਹੈ, ਮਾਈਕ ਦੇ ਉੱਤੇ ਕੁਝ ਬੋਲੇ ਨੇ, ਅਸੀਂ ਉਹਨਾਂ ਦੇ ਰਿਣੀ ਹਾਂ, ਧੰਨਵਾਦੀ ਹਾਂ, ਪਰ ਅਸੀਂ ਬਾਕੀਆਂ ਦਾ ਸਹਿਯੋਗ ਚਾਹੁੰਦੇ ਹਾਂ। ਇਹ ਕੋਈ ਮਜ਼ਾਕ ਨਹੀਂ ਹੈ। ਆ 4 ਕੁ ਦਿਨ ਪਹਿਲਾਂ ਤੁਸੀਂ ਇੱਕ ਵੀਡੀਓ ਦੇਖੀ ਹੋਣੀ, ਫਿਰੋਜ਼ਪੁਰ ਦੇ ਇੱਕ ਪਿੰਡ ਦੀ ਵੀਡੀਓ। ਦੋ ਨਸ਼ੇੜੀਆਂ ਨੇ ਇੱਕ ਤੀਜੇ ਨਸ਼ੇੜੀ ਨੂੰ ਲਾਲਚ ਦਿੱਤਾ ਕਿ ਜਾ ਗੁਰਦੁਆਰਾ ਸਾਹਿਬ ਜਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਆ, ਫਿਰ ਤੈਨੂੰ ਨਸ਼ਾ ਦਿੰਨੇ ਆ। ਇਹ ਸੱਚਾਈ ਹੈ, ਹਕੀਕਤ ਹੈ। ਮਾਨ ਸਾਹਿਬ, ਭਗਵੰਤ ਸਿੰਘ ਮਾਨ ਸਾਹਿਬ, ਇਹ ਹਕੀਕਤ ਹੈ, ਤੁਹਾਡੇ ਰਾਜ ਦੀ ਹਕੀਕਤ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਮਜ਼ਾਕ ਬਣ ਗਿਆ, ਮਸ਼ਕਰੀਆਂ ਦਾ ਵਿਸ਼ਾ ਬਣ ਚੁੱਕਾ ਹੈ। ਦੋ ਬਦ ਦਿਮਾਗ ਨਸ਼ੇ ਦੀ ਹਾਲਤ ਵਿੱਚ ਤੀਜੇ ਬਦ ਦਿਮਾਗ ਨੂੰ ਕਹਿੰਦੇ, ਜਾ ਬੇਅਦਬੀ ਕਰਕੇ ਆ, ਫਿਰ ਤੈਨੂੰ ਨਸ਼ਾ ਦਿੰਨੇ ਆ। ਮੈਂ ਬੇਨਤੀ ਕਰਨਾ ਚਾਹੁੰਦਾ, ਸਾਡੇ ਇੰਟੈਲੀਜੈਂਸ ਵਾਲੇ ਵੀਰ ਇੱਥੇ ਖੜੇ ਆ, ਇਹ ਭੇਜੋ ਉਹਨਾਂ ਨੂੰ ਵੀਡੀਓ ਕੱਢ ਕੱਢ ਕੇ। ਇਹ ਹਾਲਾਤ ਨੇ ਤੁਹਾਡੇ ਪੰਜਾਬ ਦੇ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਇੱਕ ਮਜ਼ਾਕ ਦਾ ਵਿਸ਼ਾ ਬਣ ਗਿਆ। ਇਸ ਵਾਸਤੇ ਅਸੀਂ ਰੋਂਦੇ ਹਾਂ, ਇਸ ਵਾਸਤੇ ਕੁਰਲਾਉਂਦੇ ਹਾਂ, ਇਸ ਵਾਸਤੇ ਉਹ ਸਾਰਾ ਟੱਬਰ ਸਭ ਕੁਝ ਛੱਡ ਕੇ ਉੱਪਰ ਬੈਠਾ ਹੈ ਤੇ ਅੱਜ ਵੀ ਤਿਆਰ ਹੈ ਕਿ ਉਦੋਂ ਇਸ਼ਾਰਾ ਕਰਦੇ ਹੁਣੇ ਸ਼ਹੀਦੀ ਲੈ ਜਾਊਗਾ। ਪਰ ਅਸੀਂ ਐਸੇ ਯੋਧਿਆਂ ਨੂੰ ਚਾਹੁੰਦੇ ਹਾਂ ਕਿ ਸਾਡੇ ਪੰਥ ਦਾ ਸ਼ਿੰਗਾਰ ਰਹਿਣ, ਬਣਨ। ਕਿਉਂਕਿ ਪਿਛਲੇ ਦਿਨ ਵੀ ਜਦੋਂ ਮੈਂ ਜਿਹੜੀ ਜਿਹੜੀ ਜਥੇਬੰਦੀ ਨੂੰ ਅਸੀਂ ਮਿਲਣ ਗਏ ਹਾਂ, ਸਾਰਿਆਂ ਨੇ ਇਹ ਕਿਹਾ ਵੀ ਸਾਨੂੰ ਉਹ ਭਰਾ ਚਾਹੀਦਾ।
ਸੋ ਸਰਕਾਰ ਨੂੰ ਮੇਰੇ ਖਿਆਲ ਨਾਲ ਹੁਣ ਖੁਦ ਹੀ ਸ਼ਰਮ ਕਰ ਲੈਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ, ਤੁਸੀਂ ਫਿਰ ਕਾਹਦੇ ਮੁੱਖ ਮੰਤਰੀ ਜੇ ਤੁਹਾਡੇ ਕਹਿਣ ਦੇ ਉੱਤੇ 3-4 ਮਹੀਨਿਆਂ 'ਚ ਤੁਹਾਡੀ ਬਣਾਈ ਹੋਈ ਇੱਕ ਸਿਲੈਕਟ ਕਮੇਟੀ ਕੰਮ ਹੀ ਨਹੀਂ ਕਰ ਰਹੀ, ਤੁਸੀਂ ਕਾਹਦੇ ਮੁੱਖ ਮੰਤਰੀ ਹੋ? ਤੁਸੀਂ ਸਾਰੇ ਹਾਊਸ ਵਿੱਚ ਗੱਲ ਕੀਤੀ ਸੀ 3-4 ਮਹੀਨੇ ਨਹੀਂ ਦੇ ਦਿੰਦੇ ਆ, ਤੁਸੀਂ 3-4 ਮਹੀਨੇ 'ਚ ਉਹਨਾਂ ਕੋਲ ਕੰਮ ਹੀ ਨਹੀਂ ਕਰਾ ਪਾਏ। ਇਹ ਖਾਲਸਾ ਪੰਥ ਨਾਲ ਕੀਤਾ ਹੋਇਆ ਇਹ ਮਜ਼ਾਕ ਅਸੀਂ ਨਹੀਂ ਚਾਹੁੰਦੇ ਕਿਸੇ ਨੂੰ ਮਹਿੰਗਾ ਪਏ। ਅਸੀਂ ਅੱਜ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਭਾਈ ਇਹ ਕਾਨੂੰਨ ਬਣਾ ਦਿਓ। ਸਾਰੇ ਧਰਮ ਗ੍ਰੰਥਾਂ ਦੇ ਸਤਿਕਾਰ ਦੇ ਵਾਸਤੇ ਕਾਨੂੰਨ ਹੈ, ਕਿਸੇ ਦੇ ਵਿਰੁੱਧ ਨਹੀਂ ਹੈ, ਕਿਸੇ ਦੇ ਵਿਰੁੱਧ ਨਹੀਂ ਹੈ ਕਾਨੂੰਨ। ਇਹ ਵਿਰੁੱਧ ਕਿਹਦੇ ਆ? ਦੁਸ਼ਟਾਂ ਦੇ, ਜਿਹੜੇ ਬੇਅਦਬੀਆਂ ਕਰਦੇ ਨੇ, ਜਿਹੜੇ ਬੇਅਦਬੀਆਂ ਕਰਾਉਂਦੇ ਨੇ, ਇਹ ਉਹਨਾਂ ਦੇ ਵਿਰੁੱਧ ਹੈ। ਉਹਨਾਂ ਨੂੰ ਤਾਂ ਕੁਝ ਢਿੱਡ ਪੀੜ ਹੋ ਸਕਦੀ ਹੈ ਭਾਈ, ਹੋਰ ਕਿਸੇ ਨੂੰ ਕਿਉਂ ਹੋਏ? ਫੇਰ ਤਾਂ ਉਹਨੂੰ ਹੀ ਹੋ ਸਕਦੀ ਜਿਹੜਾ ਉਧਰ ਰਲਿਆ। ਕਿਉਂ ਭਾਈ ਬਲਕਾਰ ਸਿੰਘ ਜੀ? ਏ ਤੇ ਬੀ ਟੀਮ ਦਾ ਜਦੋਂ ਭੇੜ ਚੱਲਦਾ ਪਿਆ, ਜੇ ਤੁਸੀਂ ਏ ਦੇ ਵੱਲ ਨਹੀਂ ਹੋ ਤਾਂ ਮਤਲਬ ਤੁਸੀਂ ਬੀ ਨੂੰ ਸਪੋਰਟ ਕਰਦੇ ਪਏ ਹੋ। ਜੇ ਤੁਸੀਂ ਬੇਅਦਬੀਆਂ ਰੋਕਣ ਵਾਲਿਆਂ ਦੇ ਹੱਕ ਵਿੱਚ ਨਹੀਂ ਹੋ, ਇਹਦਾ ਮਤਲਬ ਤੁਸੀਂ ਬੇਅਦਬੀਆਂ ਕਰਨ ਵਾਲੇ ਤੇ ਕਰਵਾਉਣ ਵਾਲਿਆਂ ਦੇ ਹੱਕ ਵਿੱਚ ਹੋ। ਤੁਹਾਡੀ ਹਮਦਰਦੀ ਉਧਰ ਹੈ। ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਵੋਟਾਂ ਤੋਂ ਪਹਿਲਾਂ ਤਾਂ ਏਅਰਪੋਰਟ ਤੋਂ ਬਾਹਰ ਆਉਂਦੇ ਹੀ ਬੇਅਦਬੀ ਦਾ ਰਾਗ ਸ਼ੁਰੂ ਹੋ ਜਾਂਦਾ ਹੁੰਦਾ ਸੀ। ਹੁਣ 4, 4.25 ਸਾਲ ਲੰਘ ਚੱਲੇ, ਹੁਣ ਤੁਸੀਂ ਤੁਹਾਡੇ ਮੂੰਹੋਂ ਕਦੀ ਸੁਣੀ ਨਹੀਂ ਗੱਲ। ਇਦਾਂ ਨਾ ਕਰੋ। ਇਹ ਪੰਜਾਬ ਦੇ ਭਲੇ ਦੀ ਗੱਲ ਹੈ, ਪੰਜਾਬ ਦੀ ਆਨ ਸ਼ਾਨ ਦੀ ਗੱਲ ਹੈ, ਪੰਜਾਬ ਦੇ ਗੁਰੂਆਂ ਦੀ ਗੱਲ ਹੈ। ਇਹ ਕਾਨੂੰਨ ਬਣਾ ਦਿਓ, ਨਹੀਂ ਤੇ ਅਸੀਂ ਤਾਂ ਅਗਲੇ ਸਟੈਪ ਲੈਣ ਵਾਸਤੇ ਫਿਰ ਤਿਆਰ ਬੈਠੇ ਹਾਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਤੁਸੀਂ ਬੜੇ ਰੁਝੇਵਿਆਂ ਭਰੇ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ। ਅਗਲਾ ਪ੍ਰੋਗਰਾਮ ਆਉਂਦੇ ਦਿਨਾਂ ਵਿੱਚ ਉਲੀਕ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਵਹੀਰ ਲੈ ਕੇ ਚੱਲਣੀ ਹੈ, ਉਹਦੇ ਬਾਰੇ ਵੀ ਆਪ ਜੀ ਦੇ ਨਾਲ ਆਉਂਦੇ ਸਮੇਂ ਵਿੱਚ ਹੋਰ ਖੁੱਲ੍ਹ ਕੇ ਵਿਚਾਰਾਂ ਸਾਂਝੀਆਂ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਓ ਗੱਜ ਕੇ ਬੁਲਾਈਏ ਫਤਿਹ। ਇੱਕ ਮੇਰੇ ਭਾਈ ਗੁਰਜੀਤ ਸਿੰਘ ਨੇ ਕਿਹਾ ਵੀ ਅੱਜ ਮੇਰੇ ਵੱਲੋਂ ਤੁਸੀਂ ਆਪ ਹੀ ਹਾਜ਼ਰੀ ਲਵਾ ਦਿਓ। ਭਾਈ ਗੁਰਜੀਤ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਪੰਜ ਜੈਕਾਰੇ। ਸਿੰਘ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰੂ ਕਲਗੀਧਰ ਪਾਤਸ਼ਾਹ। ਸਤਿ ਸ੍ਰੀ ਅਕਾਲ। ਬਾਬਾ ਪ੍ਰਗਟ ਦਾਸ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰੂ ਕਲਗੀਧਰ ਪਾਤਸ਼ਾਹ ਕਿਰਪਾ ਕਰਨ, ਸਾਡੇ ਵੀਰ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਮੋਰਚੇ ਨੂੰ ਸਫਲਤਾ ਹੀ ਉਹਨਾਂ ਮੰਜ਼ਲਾਂ ਤੱਕ ਲੈ ਕੇ ਜਾਣ ਜਿਹਦੀ ਉਡੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।